ਆ ਬਾਵੀ ਕੌਰ।
ਇਹ ਕਿਹੜਾ ਪਿੰਡ ਜੀ?
ਆਹੋ ਹੀ ਪਿੰਡ ਹੈ ਬੁਰਜ।
ਤੇ ਕੀ ਗੱਲ ਹੋਈ ਜਿਹੜੀ ਆ ਤੁਹਾਡੇ ਬੇਟੇ ਨਾਲ? ਬੇਟਾ ਲੱਗਦਾ ਤੁਹਾਡਾ ਇਹ?
ਹਾਂਜੀ, ਮੇਰਾ ਬੇਟਾ ਹੈ।
ਕੀ ਗੱਲ ਹੋਈ?
ਉੱਥੇ ਗਿਆ ਸੀ, ਮੈਂ ਮੇਰਾ ਪੁੱਤ ਗਿਆ ਸੀ ਮਿਲਣ ਤੇ ਬੱਚੀ ਉਹਦੀ ਸੀ ਖੜੀ ਉਹਨਾਂ ਦੇ, ਉਹ ਲੈਣ ਗਿਆ ਨਾ। ਮੈਂ ਆਖਿਆ ਕੋਈ ਝਗੜਾ ਮਾਰਚਾ ਨਾ ਹੋ ਜਾ ਕਿਸੇ ਨਾਲ ਤੇ ਮੈਂ ਲੈ ਆਉਣਾ ਆਪਣੇ ਭਰਾ ਨੂੰ ਬਾ ਕੇ।
ਅੱਛਾ।
ਉਹਨੂੰ ਲੈਣ ਗਿਆ, ਉੱਥੇ ਜਾਂਦਿਆਂ ਨੂੰ ਉਹ ਮਾਮਾ ਉਹਨਾਂ ਦਾ ਕਹਿੰਦਾ ਰੋਟੀ ਖਾ ਲਾ, ਰੋਟੀ ਖਾਣ ਲੱਗ ਪਏ ਨੇ। ਉਹਨਾਂ ਮੰਗ ਸੱਦੀ ਸੀ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੜਾਈ ਉਹਨਾਂ ਦੀ ਆਪੋ 'ਚ ਹੋਣ ਦੀ ਜਾਂ ਨਹੀਂ ਹੋਣ।
ਹੂੰ।
ਮੇਰੇ ਪੁੱਤ ਨੂੰ ਉਹਨਾਂ ਮੰਗ ਪਵਾ ਕੇ ਮਾਰ ਦਿੱਤਾ।
ਕਿੰਨਾ ਮਾਰਤਾ, ਕੋਈ ਪਤਾ ਬੰਦਿਆਂ ਦਾ?
ਉਹ ਪਤਾ ਉਹਨਾਂ ਨੂੰ, ਸਾਡੇ ਚਾਚੇ ਦੇ ਮੁੰਡੇ ਨੇ।
ਕਿਹੜੇ ਨਾਂ, ਕੋਈ ਪਤਾ ਉਹਨਾਂ ਦਾ?
ਨਾ ਇੱਕ ਕਵਲਜੀਤ, ਇੱਕ ਪਰਮ, ਦੂਜਾ ਪੰਮਾ ਏ, ਇੱਕ ਮੰਗਾ ਏ, ਇੱਕ ਮੈਂ ਦੂਜਾ ਵਾਹਵਾ ਹੀ ਨਾਂ, ਇੱਕ ਬਲਦੇਵ ਏ।
ਹੂੰ। ਹੂੰ। ਤੇ ਕੀ ਇਹ ਮਿਲਣ ਗਿਆ ਸੀ ਜਾਂ ਕੋਈ ਹੋਰ ਕੋਈ ਕੰਮ ਸੀ?
ਮਿਲਣ ਗਿਆ ਸੀ ਮੇਰਾ ਪੁੱਤ ਛੋਟਾ ਤੇ ਉਹਨੂੰ ਲੈਣ ਗਿਆ ਸੀ, ਆਂਦਾ ਵੀ ਚੱਲ ਤੂੰ ਆ।
ਕੀ ਰਿਸ਼ਤੇਦਾਰੀ ਜਿੱਥੇ ਗਿਆ ਸੀ ਇਹ?
ਮਾਮੇ ਹਨ।
ਅੱਛਾ, ਮਾਮਿਆਂ ਕੋਲ।
ਨਾਨਕੇ ਆ, ਨਾਨਕਿਆਂ ਦਾ ਪਿੰਡ।
ਉਹਨਾਂ ਉਹਨਾਂ ਦੀ ਕਿਸੇ ਨਾਲ ਕੋਈ ਲੜ-
ਨਾ ਉਹਨਾਂ ਦੀ ਮੇਰੇ ਚਾਚੇ ਦੇ ਅੱਗੋਂ ਮੁੰਡਿਆਂ ਦੀ ਆਪੋ ਚ ਹੀ, ਇਹਨਾਂ ਦੀ ਤੇ ਕੋਈ ਗੱਲਬਾਤ ਨਹੀਂ, ਨਾ ਮੇਰੇ ਭਰਾਵਾਂ ਦੀ।
ਤੇ ਚਾਚੇ ਦੇ ਮੁੰਡੇ ਦੀ ਲੜਾਈ ਸੀ ਤੁਹਾਡੇ ਦੇ
ਆਹ ਚਾਚੇ ਦੇ ਮੁੰਡਿਆਂ ਦੀ।
ਉਹਨਾਂ?
ਉਹਨਾਂ ਦੇ ਕਰਕੇ ਇਹ ਸ਼ੱਕ ਮਾਰਾਂ ਦੇ ਨਾ ਉਹਨੂੰ ਮਾਰੋ ਮੇਰੇ ਚਾਚੇ ਦੇ ਮੁੰਡਿਆਂ ਨੂੰ, ਇਹ ਛਡਾਉਣ ਲੱਗੇ ਨੇ, ਬਸ ਇਹੋ ਹੀ ਗੱਲ ਹੋਈ।
ਅੱਛਾ। ਤੇ
ਮੇਰੇ ਚਾਚੇ ਦੇ ਮੁੰਡਿਆਂ ਨੇ ਸੱਦੇ ਨਹੀਂ ਮੰਗ, ਉਹਨਾਂ ਹੀ ਮਰਵਾਇਆ, ਉਹਨਾਂ ਹੀ ਮਾਰ ਦਿੱਤਾ।
ਕਿਹੜਾ ਪਿੰਡ ਹੈ ਉਹਨਾਂ ਦਾ?
ਆ ਵੀ ਉਹਨਾਂ ਮਾਰ ਦਿੱਤਾ।
ਕਿਹੜਾ ਪਿੰਡ ਹੈ ਉਹਨਾਂ ਦਾ?
ਉਹ ਬੁਰਜ ਧੁੱਪ ਸੜੀ।
ਅੱਛਾ। ਕੀ?
ਹਾਏ, ਮੇਰੇ ਚਾਚੇ ਦਾ ਇੱਕ ਕਾਲਾ ਸਿਉ ਨਾਂ ਹੈ ਤੇ ਮੇਰੇ ਚਾਚੇ ਦੇ ਮੁੰਡੇ ਦੇ ਨਾਲ ਇੱਕ ਮੰਗਾ, ਇੱਕ ਕਵਲਜੀਤ ਏ, ਇੱਕ ਪੰਮਾ ਏ, ਇੱਕ ਬਲਦੇਵ ਏ, ਇੱਕ ਛੋਟਾ ਮੁੰਡਾ ਖਰੇ ਬੱਗਾ ਨੂੰ ਆਂਹਦੇ ਨੇ।
ਹੂੰ। ਅੱਛਾ। ਹੂੰ। ਹੂੰ।
ਤੇ ਉਧਰੋਂ ਮੇਰੇ ਚਾਚੇ ਦੇ ਅੱਗੋਂ ਜਵਾਈ ਨੇ ਜਿਹਨੇ ਮੰਗ ਹਿਸਾਬ ਨਾਲ ਕਲਾਈ ਬੰਦੇ।
ਕੀ ਉਹ ਪੁਲਿਸ ਨੇ ਕੋਈ ਪੁਲਿਸ ਨੇ ਕੋਈ ਕਾਰਵਾਈ ਕੀਤੀ ਕਦੋਂ ਦੀ ਕਿ ਨਹੀਂ ਕੋਈ?
ਉਹ ਉਹ ਤੇ ਅਜੇ ਮੈਂ ਅਜੇ ਨਾਂ ਹੀ ਲਿਖੇ ਨੇ ਆਦੇ।
ਕੋਈ ਕਾਰਵਾਈ ਨਹੀਂ। ਹਾਏ, ਨਾਂ ਲਿਖੇ ਨੇ।
ਅੱਛਾ।
ਅਸੀਂ ਉਹਨਾਂ ਨੂੰ ਜੇਲ੍ਹ 'ਚ ਘਲਾਉਣਾ ਜੇ।
ਕਿੰਨੇ ਬੱਚੇ ਸੀ ਤੁਹਾਡੇ?
ਮੇਰੇ ਤਿੰਨ ਬੱਚੇ ਹਨ, ਦੋ ਹੀ ਬੱਚੇ ਰਹਿ ਗਏ ਹੁਣ।
ਨਹੀਂ ਇਹ
ਵਿਆਹ ਆ ਬੱਚੀ ਹੈ ਤੇ ਅੱਗੋਂ ਫੇਰ ਕੇਸ ਹੋਣ ਵਾਲਾ ਥੋੜੇ ਚਿਰ ਤੱਕ, ਮਹੀਨੇ ਕੇਸ ਹੋਣਾ ਹੈ।
ਛੋਟੀ ਬੱਚੀ ਇਹਦੀ ਹੈ।
ਹਾਂ।
ਮ੍ਰਿਤਕ ਮੇਜਰ ਸਿੰਘ ਅ, ਵਾਸੀ ਬੁਰਜ, ਇਹ ਆਪਣੇ ਨਾਨਕੇ ਘਰ ਧੁੱਪ ਸੜੀ ਗਿਆ ਸੀ। ਉੱਥੇ ਇਹਨਾਂ ਦੇ ਮਾਮਿਆਂ ਦੇ ਗੁਆਂਢੀ ਦੋ ਪਰਿਵਾਰਾਂ ਦਾ ਆਪਸ ਵਿੱਚ ਨਲਕੇ ਤੋਂ ਲੈ ਕੇ ਅ, ਤਕਰਾਰ ਹੋਇਆ ਤੇ ਇਹਨਾਂ ਪਰਿਵਾਰਾਂ ਨੇ ਉਹਨਾਂ ਨੂੰ ਛਡਾ ਛਡੂ ਦਿੱਤਾ ਤੇ ਉਹ ਉਹ- ਉਹ ਛਡਾਉਣ ਤੋਂ ਬਾਅਦ ਉਹ ਜਿਹੜੀ ਇੱਕ ਧਿਰ ਆਪਣਾ।
ਮੰਗਾ ਸਿੰਘ ਵਗੈਰਾ ਪਾਰਟੀ, ਕਵਲਜੀਤ ਸਿੰਘ, ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਇੱਥੇ ਫੋਨ ਕਰਤਾ ਪਿੰਡੀ ਸੈਦਾਂ। ਇੱਥੋਂ ਨਿਸ਼ਾਨ ਸਿੰਘ ਆਪਣੇ ਨਾਲ ਬਲੈਰੋ ਗੱਡੀ ਦੇ ਕੋਲ ਪੰਜ ਸੱਤ ਜਣੇ ਨਾਲ ਲੈ ਕੇ ਤੇ ਰਾਤ ਸਾਢੇ ਕੁ ਦਸ ਵਜੇ ਉੱਥੇ ਅ, ਧੁੱਪ ਸੜੀ ਪਹੁੰਚ ਕੇ ਤੇ ਜਿਹੜੇ ਉਹ ਗੁਆਂਢੀ ਸੀ ਇਹਨਾਂ ਦੇ ਮੇਜਰ ਸਿੰਘ ਦੇ ਪ- ਨਾਨਕਿਆਂ ਦੇ ਪਰਿਵਾਰ ਦੇ, ਉਹਨਾਂ ਨੂੰ ਪਹਿਲਾਂ ਸੱਟਾਂ ਮਾਰੀਆਂ, ਮੁੜ ਕੇ ਮੇਜਰ ਸਿੰਘ ਵੱਲ ਆ ਗਿਆ ਤੇ ਮੇਜਰ ਸਿੰਘ ਨੂੰ ਵੀ ਅ, ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰ ਕੇ ਤੇ ਕਤਲ ਕਰਤਾ।
ਸਰ, ਕਿੰਨੇ ਬੰਦਿਆਂ ਤੇ ਮਾਮਲਾ ਦਰਜ ਹੋਇਆ ਹੈ ਤੇ ਸਰ, ਇਸ ਤੋਂ ਇਲਾਵਾ ਕੋਈ ਹੋਰ ਵੀ ਬੰਦਾ ਜ਼ਖਮੀ ਹੈ?
ਇਸ ਤੋਂ ਇਲਾਵਾ ਅ, ਇੱਕ ਤਾਂ ਪ੍ਰਗਟ ਸਿੰਘ ਹੈ, ਜਿਨ੍ਹਾਂ ਦਾ ਆਪਸ ਵਿੱਚ ਪਹਿਲਾਂ ਝਗੜਾ ਸੀ, ਇਹਦੇ ਵਿੱਚ ਛਡਾਵੇ ਸੀ, ਤੇ ਇੱਕ ਇਹਦੇ ਮਾਮੇ ਦੇ ਸੱਟਾਂ ਲੱਗੀਆਂ ਮ੍ਰਿਤਕ ਮੇਜਰ ਸਿੰਘ ਦੇ।
ਟੋਟਲ ਟੋਟਲ ਕਿੰਨੇ ਆ?
ਕਿੰਨੇ ਬੰਦਿਆਂ ਤੇ ਮਾਮਲਾ ਦਰਜ ਹੈ ਸਰ?
ਨੌ ਨੌ ਜਣਿਆਂ ਦੇ ਬਾਈ ਨੇਮ ਆ, ਬਾਕੀ ਸੱਤ ਅੱਠ ਅਣਪਛਾਤੇ ਆ, ਬਾਕੀ ਹੋ ਹੋ ਸਕਦਾ ਹੋਰ ਵੀ ਹੋ ਸਕਦੇ ਕੋਈ।
ਜਿਹਦਾ।
ਸਾਰੇ ਟਰੇਸ ਕਰਕੇ ਆ, ਵਧੀਆ ਤਫਤੀਸ਼ ਕਰਕੇ ਇਹਦਾ ਅਦਾ- ਅਦਾਲਤ ਵਿੱਚ ਚਲਾਨ ਦਿੱਤਾ ਜਾਊਗਾ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.